ਓ ਵੀਰੋ, ਅਸੀਂ ਕੁਛ ਨਹੀਂ ਮੰਗਦੇ, ਅਸੀਂ ਵੀਰ ਨੂੰ ਇਨਸਾਫ ਮਿਲੇ, ਅਸੀਂ ਇਹੋ ਹੀ ਚਾਹੁੰਦੇ। ਸਾਨੂੰ ਕੋਈ ਨਹੀਂ ਜੋ ਅਸੀਂ ਮੋਟਰਸਾਈਕਲ ਤੇ ਸੀ।
ਕਾਹਤੇ ਵੀਰ ਜੀ, ਕਾਹਤੇ ਜਾਣ ਰਹੇ? ਕਿੱਥੋਂ ਕਿੱਥੇ ਜਾ ਰਹੇ?
ਹਾਏ ਤਾਂ ਸਰਹਾਲੀ ਨੂੰ ਜਾ ਰਿਹਾ ਸੀ ਕੰਮ ਹੀ ਵੇਖਣ। ਹਾਏ ਪੇਂਟਰ ਦਾ ਕੰਮ ਕਰਦਾ ਸੀ।
ਇਹ
ਹਾਏ, ਪੇਂਟਰ ਦਾ ਕੰਮ ਕਰਦਾ ਸੀ ਜੀਤ ਸਿੰਘ ਪੇਂਟਰ।
ਹਾਂਜੀ ਬਾਈ, ਅਸੀਂ ਜਾਣ ਨੂੰ ਸ਼ੌਕ ਨੂੰ ਬੈਠੇ
ਰਮਨਦੀਪ ਕੌਰ।
ਇੱਕ ਬਾਬਾ ਜੀ, ਇੱਕ ਮਿੰਟ ਭੈਣ ਜੀ, ਕੀ ਨਾ ਆਪਣਾ, ਕੀ ਗੱਲ ਹੋਈ ਤੁਹਾਡੇ?
ਸਾਡਾ ਪਰਿਵਾਰ
ਰਮਨਦੀਪ ਕੌਰ।
ਕੀ ਨਾ ਤੁਹਾਡੇ ਘਰ ਵਾਲੇ ਦਾ?
ਸਾਡੇ ਟੈਕਸ ਦੇ ਵਿੱਚੋਂ ਤਨਖਾਹਾਂ
ਗੁਰਜੰਟ ਸਿੰਘ।
ਤੇ ਕੀ ਹੋਇਆ ਕੀ ਹੈ?
ਖਾਈ ਜਾਂਦੇ, ਕੋਈ ਪਬਲਿਕ ਦੇ ਸਰਵੈਂਟ ਕੰਮ ਕਰਦਾ, ਤੁਹਾਡਾ ਕੋਈ ਮਤਲਬ
ਕੰਮ ਵੇਖਣ ਜਾਣ ਡਏ ਸੀ, ਕਿਸੇ ਨੇ ਗੱਡੀ ਮਾਰਤੀ ਲਿਆ ਕੇ ਵਿੱਚ, ਤਾਂ ਤੇ ਮਾਰਤਾ ਇਹਨਾਂ ਨੂੰ।
ਅੱਛਾ।
ਲੋਕਲ ਬੰਦੇ ਬੈਠੇ ਹੋ।
ਹਾਏ, ਮੇਰੇ ਛੋਟੇ ਛੋਟੇ ਬੱਚੇ ਜੇ।
ਗੱਡੀ ਨੰਬਰ ਦੱਸੋ ਸਾਰਾ ਕੁਝ।
ਹਾਏ, ਮੇਰੇ ਛੋਟੇ ਛੋਟੇ ਬੱਚੇ ਜੇ।
ਉਹ ਕਹੋ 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 ਇਹਨਾਂ ਨੂੰ।
ਕਿੰਨੇ ਬੱਚੇ ਆ?
ਤਿੰਨ ਬੱਚੇ ਜੇ ਮੇਰੇ।
ਗੱਡੀ ਨੰਬਰ ਵੀ ਦੱਸੋ ਨਾ।
ਗੱਡੀ ਨੰਬਰ ਉੱਤੇ ਲਿਖਿਆ ਹੋਇਆ।
ਉਮਰ ਕਿੰਨੀ ਵੀਰ ਦੀ ਜੀ ਡੈਥ ਹੋਈ ਹੈ?
ਉਮਰ ਹੈਗੀ ਇਹਨਾਂ ਦੀ ਤੀਹ ਬੱਤੀ ਕੁ ਸਾਲ ਉਮਰ ਆ।
ਗੱਡੀ ਨੰਬਰ ਯਾਰ ਪੀਬੀ ਦਸ ਜੇ ਆ ਵੇਖ ਸਾਡੇ ਕੋਲ।
ਲੈ ਗਿਆ ਪਰਿਵਾਰ ਵੱਲੋਂ ਕੀ ਸਰ ਹੈਗਾ ਜੀ?
ਇਹ ਕੱਲ ਗੁਰਜੰਟ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਨੌਸ਼ਹਿਰਾ ਪੰਨੂਆਂ, ਇਹਦੀ ਮੌਤ ਹੋਈ ਸੀਗੀ। ਕੱਲ ਜੋ ਆਈਓ ਨੂੰ ਬਿਆਨ ਲਿਖਾਇਆ ਗਿਆ, ਉਹਦੇ ਮੁਤਾਬਕ ਪੁਲਿਸ ਥਾਣਾ ਸਰਹਾਲੀ ਨੇ ਇੱਕ ਸੌ ਚੁਹੱਤਰ ਸੀਆਰਪੀਸੀ ਦੀ ਕਾਰਵਾਈ ਕਾਰਵਾਈ ਕਰ ਦਿੱਤੀ ਸੀਗੀ। ਹੁਣ ਅੱਜ ਉਹਨਾਂ ਨੂੰ ਕੋਈ ਇਤਰਾਜ਼ ਸੀਗਾ ਪਰਿਵਾਰ ਵਾਲਿਆਂ ਨੂੰ ਕਿ ਇਹ ਕੋਈ ਗੱਡੀ ਨੇ ਐਕਸੀਡੈਂਟ ਕੀਤਾ ਹੈਗਾ ਆ। ਇਸ ਤੇ ਫਿਰ ਅਸੀਂ ਉਹਨਾਂ ਦੇ ਬਿਆਨ ਲਿਖ ਕੇ ਤੇ ਅੱਜ ਐਕਸੀਡੈਂਟ ਦਾ ਪਰਚਾ ਦਰਜ ਕੀਤਾ ਆ। ਬਟ ਹੁਣ ਉਹ ਪਰਿਵਾਰ ਵਾਲੇ ਜਿਹੜੇ ਹੈਗੇ ਆ, ਉਹ ਕਹਿ ਰਹੇ ਕਿ ਬੰਦਿਆਂ ਨੂੰ ਜਿਹੜਾ ਵਾ ਹੁਣੇ ਫੜਿਆ ਜਾਵੇ। ਇਸ ਕਰਕੇ ਇਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਆ ਕਿ ਪਰਚਾ ਦਰਜ ਕਰ ਦਿੱਤਾ ਹੈ, ਐਫ ਆਈ ਆਰ the copy ਤੁਹਾਨੂੰ ਦਿੰਦੇ ਆ। ਤਫਤੀਸ਼ ਦੌਰਾਨ ਜਿਹੜਾ ਵੀ ਦੋਸ਼ੀ ਹੋਇਆ, ਉਹਨੂੰ ਜਲਦੀ ਤੋਂ ਜਲਦੀ ਰਾਉਂਡ ਅਪ ਕਰਕੇ ਤੇ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ।
ਇਹ ਸਰ ਹੁਣ ਪਰਿਵਾਰ ਵਾਲੇ ਸਰ ਕੀ ਸਹਿਮਤ ਨੇ ਧਰਨਾ ਚੁੱਕਣ ਜਾਂ ਸਰ ਜੀ ਅਗਰ?
ਆਹ ਗੱਲਬਾਤ ਚੱਲ ਰਹੀ ਹੈ ਜੀ, ਸੀਨੀਅਰ ਅਫਸਰ ਆਏ ਆ, ਉਹਨਾਂ ਨਾਲ ਗੱਲ ਚੱਲ ਰਹੀ ਹੈ।
ਬਾਬੂ ਜੀ, ਧਰਨਾ ਆ ਗਈ ਬਸ ਹੁਣ।
ਇਹ ਜਿਹੜਾ ਵਾਕਿਆ ਹੋਇਆ, ਸਰਹਾਲੀ ਦਾ ਸਰਪੰਚ ਆ, ਲੌਟ ਦੀ ਉਹਦੀ ਫੈਕਟਰੀ ਆ, ਫੱਤੂ ਉਹਦਾ ਨਾਂ ਆ, ਉਹਦੀ ਨੂੰਹ ਆ,
ਹਾਂ। ਅੱਛਾ।
ਉਹ ਗੱਡੀ ਚਲਾ ਰਹੀ ਸੀ। ਉਹ ਜਦੋਂ ਸਾਡੇ ਬੰਦੇ ਵੀ ਹੈਗੇ ਇੱਥੇ ਮੌਜੂਦ, ਸਾਡੇ ਕੋਲੇ ਗਵਾਹ ਹੈਗੇ ਆ, ਜਿਨ੍ਹਾਂ ਚੱਕ ਕੇ ਵਿੱਚ ਲਦਾਇਆ। ਜਦੋਂ ਇਹਦੇ ਮੂੰਹ 'ਚ ਪਾਣੀ ਪਾਇਆ, ਪਾਣੀ ਨਹੀਂ ਲੰਘਿਆ, ਮੁੰਡਾ ਉਦੋਂ ਸਿਰ ਸੁੱਟ ਗਿਆ। ਉਹ ਹਾਲਾਂਕਿ ਉਹ ਵੀ ਰੋਣ ਲੱਗੀ ਉੱਤੇ ਵੀ ਇਹ ਕੀ ਭਾਣਾ ਵਰਤ ਗਿਆ।
ਅੱਛਾ।
ਉਹ ਛੱਡ ਕੇ ਹਸਪੀਟਲ ਫਰਾਰ ਹੋ ਗਿਆ।
ਪੁਲਿਸ ਪ੍ਰਸ਼ਾਸਨ ਕੀ ਕਹਿ ਰਿਹਾ?
ਪੁਲਿਸ ਪ੍ਰਸ਼ਾਸਨ ਇਹਨਾਂ ਨੇ ਪਤਾ ਕੀ ਆਖਿਆ? ਮਰਿਆ ਬੰਦਾ ਹੋਵੇ ਤੇ ਮੁੱਲ ਡੰਗਰ ਦਾ ਪਾਉਣ।
ਅੱਛਾ।
ਉਹ ਆਂਹਦੇ ਡੰਗਰ 'ਚ ਵੱਜ ਕੇ ਮਰਿਆ।
ਦੋ ਲੱਖ ਰੁਪਏ।
ਡੰਗਰ 'ਚ ਵੱਜਾ ਮਰਿਆ ਹੋਵੇ ਨਾ, ਮੂੰਹ ਛਿੱਲਿਆ ਜਾਂਦਾ, ਗੋਡੇ ਛਿੱਲੇ ਜਾਂਦੇ ਆ, ਸਿਰ ਕਦੇ ਨਹੀਂ ਵੱਜਦਾ।
ਹਾਂਜੀ।
ਮੌਕੇ ਤੇ ਕਦੇ ਬੰਦਾ ਨਹੀਂ ਮਰਦਾ।
ਹੂੰ।
ਡੰਗਰ 'ਚ ਵੱਜਾ ਬੰਦਾ ਕਦੇ ਨਹੀਂ ਮਰਦਾ। ਮੈਂ ਡਰਾਈਵਰ ਆ ਖੁਦ, ਅਸੀਂ ਵਹੀਕਲ ਚਲਾਉਂਦੇ, ਰੋਡ ਤੇ ਚੱਲਦੇ ਆ।
ਕੀ ਲੱਗਦਾ ਤੁਹਾਨੂੰ, ਪੁਲਿਸ ਜਾਣਬੁੱਝ ਕੇ ਮਤਲਬ ਡੰਗਰ ਦਾ ਵਾਕਾ ਬਣਾਇਆ?
ਇਹਨਾਂ ਜਾਣ ਕੇ ਵਜਾਇਆ। ਇਹਨੇ ਡੰਗਰ ਕਿਵੇਂ ਲਿਖਿਆ ਜਦੋਂ ਬੰਦਾ ਖੁਦ ਮੌਜੂਦਾ ਮਰਿਆ ਪਿਆ? ਜਿਹੜੇ ਸਾਡੇ ਕੋਲ ਚਾਰ ਪੰਜ ਬੰਦੇ ਮੌਜੂਦ ਆ, ਜਿਨ੍ਹਾਂ ਨੇ ਚੱਕ ਕੇ ਕਾਰ 'ਚ ਪਾਇਆ, ਉਹਨੇ ਡੰਗਰ ਡੰਗਰ 'ਚ ਵੱਜਾ ਚੱਕਿਆ, ਕਾਰ 'ਚ ਵੱਜਾ ਚੱਕਿਆ।
ਜਸਵੀਰ ਸਿੰਘ ਗੜੀ ਜੇ ਸਾਡੀ ਆਵਾਜ਼ ਸੁਣਦਾ ਹੋਵੇ, ਅਸੀਂ ਉਹ ਆਪ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿੰਦੇ ਆ।
ਜੇ ਸਰਦਾਰ ਜਸਵੀਰ ਸਿੰਘ ਜੀ ਗੜੀ।
ਅੱਜ ਧਰਨਾ ਲਾ ਕੇ ਬੈਠੇ ਹਾਈਵੇ ਤੇ, ਕੀ ਸਾਰਾ ਮਾਮਲਾ ਹੈਗਾ ਜੀ?
ਇਹ ਲਾਸ਼ ਹੈ ਜੀ ਕੱਲ ਦੀ ਜਿਹੜੀ ਪ- ਗੱਡੀ ਮਾਰੀ ਕਿਸੇ ਨੇ ਇੱਥੇ। ਸਰਪੰਚ ਆ ਸਰਹਾਲੀ ਦੀ ਆ ਜਨਾਨੀ, ਇੰਟਰਲੌਕ ਫੈਕਟਰੀ ਆ, ਉਹ ਸਰਪੰਚ ਦੀ ਨੂੰਹ ਆ। ਉਹਨਾਂ ਨੇ ਜਿਹੜੀ ਆ ਮਾਰ ਕੇ ਗੱਡੀ ਇਹਦੇ ਵਿੱਚ ਜੋ ਜ- ਉਹ ਜਾ- ਜ- ਥਾਂ ਤੇ ਹੀ ਮਰ ਗਿਆ ਮੁੰਡਾ, ਠੀਕ ਹੈ। ਮੁੜ ਕੇ ਇਹ ਹਸਪਤਾਲ ਵੀ ਲੈ ਕੇ ਆਏ, ਉੱਥੇ ਫੋਟੋ ਉਹਨਾਂ ਦੀ ਗੱਡੀ ਵੀ ਟੁੱਟੀ ਆ। ਇਹ ਜਿਹੜਾ ਪੁਲ- ਅਸੀਂ ਧਰਨਾ ਲਾਇਆ, ਸਾਰਾ ਹਾਈਵੇ ਜਾਮ ਕੀਤਾ, ਪੁਲਿਸ ਪ੍ਰਸ਼ਾਸਨ ਇਹ ਉਹਨਾਂ ਬੰਦਿਆਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਫੜ ਕੇ ਨਹੀਂ ਲੈ ਕੇ ਕਾਰਵਾਈ ਨਹੀਂ ਕਰ ਰਹੇ।
ਕੱਲ ਨਾਲੇ ਉਹ ਪਾਇਆ।
ਕਿਹੜੀ ਬੀਬੀ, ਕੀ ਨਾਮ ਉਹਦਾ, ਕਿੱਥੋਂ ਰਹਿਣ ਆਇਆ?
ਕੌਣ?
ਬੀਬੀ ਦਾ ਕੀ ਨਾਂ ਜਿਹੜਾ ਐਕਸੀਡੈਂਟ ਕੀਤਾ ਇਹਨੇ?
ਉਹ ਹੈਗੇ ਨੇ ਇੱਥੋਂ ਸਰਹਾਲੀ ਦੇ ਨੇ।
ਨਾਂ ਨੂੰ ਪਤਾ ਉਹਨੂੰ?
ਨਾ ਇੱਥੇ ਕਿਹੜਾ ਬੰਦਾ ਕਹਿੰਦਾ ਸੀ ਪਤਾ ਵਾ ਉਹਨਾਂ ਨੂੰ।
ਉਹ ਬੰਦਾ ਲੱਭੋ ਕਿੱਥੇ ਆ ਉਹ?
ਹੂੰ।
ਹੁਣ ਕਿੰਨੇ ਚਿਰ ਹੋ ਗਿਆ ਧਰਨਾ ਲਗਾ?
ਸਰ, ਸਰਹਾਲੀਓਂ ਵੀ ਨਹੀਂ।
ਧਰਨਾ ਹੀ ਬਾਰਾਂ ਵਜੇ ਦਾ ਧਰਨਾ ਲੱਗਾ ਵਾ ਸਾਡਾ।
ਅੱਛਾ ਜੀ।
ਹਾਈਵੇ ਜਾਮ ਕੀਤਾ ਵਾ। ਅਸੀਂ ਸ਼ੌਂਕ ਨੂੰ ਨਹੀਂ ਬੈਠੇਗੇ, ਸਾਡੀ ਲਾਸ਼ ਪਈ ਇੱਥੇ, ਇਹਨੂੰ ਇਨਸਾਫ ਦੇਣ। ਅਸੀਂ ਜਿੰਨਾ ਚਿਰ ਇਹ ਇਨਸਾਫ ਫੜ ਕੇ ਅਰੈਸਟ ਨਹੀਂ ਕਰਦੇ, ਓਨਾ ਚਿਰ ਇਹਨੂੰ ਅਸੀਂ ਸ਼ਿਕਾਰ ਨਹੀਂ ਕਰਨਾ, ਨਾ ਹੀ ਧਰਨਾ ਚੱਕਾਂਗੇ।
ਪੁਲਿਸ ਕੀ ਜਾਂਦੀ ਹੈ?
ਕਿੰਨੇ ਸਾਲਾਂ ਦਾ?
ਪੁਲਿਸ ਕੀ ਜਾਂਦੀ ਹੈ?
ਨੇ ਕੋਈ ਕਾਰਵਾਈ
ਕੋਈ ਪੁਲਿਸ ਕਾ- ਕਾਰਵਾਈ ਨਹੀਂ ਕਰ ਰਿਹਾ।
ਕੋਈ ਕਾਰਵਾਈ ਨਹੀਂ।
ਬਾਬਾ ਜੀ, ਇਹ ਧਰਨੇ ਕਿੰਨੇ ਸਾਲਾਂ ਦਾ?
ਤੁਸੀਂ ਕੀ ਮੰਗ ਕਰਦੇ, ਕਿਹਨਾਂ ਚਾਹੀਦਾ?
ਅਸੀਂ ਮੰਗ ਕਰਦੇ ਵੀ ਇਨਸਾਫ ਮਿਲੇ ਸਾਨੂੰ। ਨਿੱਕੇ ਨਿੱਕੇ ਤਿੰਨ ਬੱਚੇ ਛੋਟੇ ਛੋਟੇ, ਠੀਕ ਹੈ।
ਗੁੜੀਆ ਉਹਨਾਂ ਦੀ।
ਆਹ ਗੁੜੀਆ ਦੇਖੋ, ਆਹ ਦੇਖੋ ਛੋਟੀ ਬੱਚੀ ਆ।
ਇੱਕ ਇੱਕ ਬੱਚਾ ਮਰਿਆ।